ਹਲਕਾ ਭੋਆ ਵਿਖੇ ਪਿਛਲੇ ਦਿਨੀਂ ਆਏ ਹੜ੍ਹਾਂ ਕਾਰਨ ਹੋਏ ਨੁਕਸਾਨ ਨੂੰ ਲੈ ਕੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂ ਚੱਕ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਸਾਂਝੀ ਕਰਦਿਆਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂ ਚੱਕ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਜਿਨ੍ਹਾਂ ਲੋਕਾਂ ਦੇ ਹੜ੍ਹਾਂ ਨਾਲ ਨੁਕਸਾਨ ਹੋਏ ਹਨ, ਜਲਦੀ ਤੋਂ ਜਲਦੀ ਜਾਇਜ਼ਾ ਲਿੱਤਾ ਜਾਵੇ ਤਾਂ ਜੋ ਦੀਵਾਲੀ ਤੋਂ ਪਹਿਲਾਂ ਲੋਕਾਂ ਦੇ ਹੋਏ ਨੁਕਸਾਨ ਦੀ ਭਰਪਾਈ ਹੋ ਸਕੇ। ਇਸ ਮੌਕੇ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰਦਿਆਂ ਕਿਹਾ ਕਿ ਜਿਨ੍ਹਾਂ ਲੋਕਾਂ ਦਾ ਹੜ੍ਹਾਂ ਕਾਰਨ ਨੁਕਸਾਨ ਹੋਇਆ, ਉਹਨਾਂ ਦੇ ਨੁਕਸਾਨ ਦਾ ਜਲਦ ਤੋਂ ਜਲਦ ਜਾਇਜ਼ਾ ਲਿੱਤਾ ਜਾਵੇ ਅਤੇ ਜਾਇਜ਼ਾ ਲੈਣ ਤੋਂ ਬਾਅਦ ਸਰਕਾਰ ਨੂੰ ਰਿਪੋਰਟ ਬਣਾ ਕੇ ਦਿੱਤੀ ਜਾਵੇ ਤਾਂ ਜੋ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਨੁਕਸਾਨ ਦੀ ਭਰਪਾਈ ਹੋ ਸਕੇ, ਤਾਂ ਜੋ ਲੋਕ ਮੁੜ ਤੋਂ ਲਹਿ ਤੇ ਆ ਸਕਣ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ ਅੱਜ, ਅ, ਖਾਸ ਕਰਕੇ ਜਿਹੜੇ ਫਲੱਡ ਅਫੈਕਟਡ ਏਰੀਏ ਆ ਸਾਡੇ ਜ਼ਿਲ੍ਹੇ ਦੇ ਔਰ ਵਿਸ਼ੇਸ਼ ਤੌਰ ਤੇ ਮੇਰਾ ਹਲਕਾ ਭੋਆ ਵੱਡੀ ਮਾਤਰਾ 'ਚ ਪ੍ਰਭਾਵਿਤ ਹੋਇਆ। ਅ, ਦਰਜਨਾਂ ਪਿੰਡ ਜਿਹੜੇ ਆ ਉਹ ਪਾਣੀ ਦੀ ਮਾਰ ਥੱਲੇ ਰਹੇ ਆ ਪਿਛਲੇ ਸਮੇਂ ਦੇ ਦੌਰਾਨ, ਔਰ ਤੁਸੀਂ ਵੀ ਕਵਰ ਕਰਦੇ ਰਹੇ ਹੋ, ਸਾਰਾ ਕੁਝ ਤੁਹਾਡੇ ਚੈਨਲਾਂ ਤੇ ਚੱਲਦਾ ਰਿਹਾ। ਔਰ ਕੁਦਰਤ ਨੇ ਇੱਕ ਬਹੁਤ ਵੱਡਾ, ਅ, ਮੈਂ ਸਮਝਦਾ ਕਿ ਅ, ਜਿਹੜਾ ਪੀੜਾਂ ਦਾ ਅ, ਪਰਾਗਾ ਜਿਹੜਾ ਆ ਉਹ ਸਾਡੇ ਪੰਜਾਬੀਆਂ ਦੇ ਪਿੰਡੇ ਤੇ ਸੁੱਟਿਆ। Not only Pathankot ਬਲਕਿ ਅੱਧਾ ਪੰਜਾਬ ਜਿਹੜਾ, ਅੱਧਿਓਂ ਵੱਧ ਪੰਜਾਬ ਜਿਹੜਾ ਉਹ ਪਾਣੀ 'ਚ ਘਿਰਿਆ ਸੀਗਾ ਔਰ ਬਹੁਤ ਵੱਡਾ ਲਾਸ ਪੰਜਾਬ ਦੇ ਅੰਦਰ ਫਸਲਾਂ ਦਾ ਹੋਇਆ, ਲੋਕਾਂ ਦੇ ਅ, ਪਸ਼ੂ ਰੁੜੇ ਆ ਔਰ ਮਨੁੱਖੀ ਜ਼ਿੰਦਗੀਆਂ ਵੀ ਗਈਆਂ ਨੇ ਤੇ ਨਾਲ ਦੀ ਨਾਲ ਜਿਹੜੇ ਉਹ ਘਰ ਨੇ ਉਹ ਵੀ ਕਾਫੀ ਡੈਮੇਜ ਹੋਏ ਆ। ਸੋ ਅੱਜ ਜਿਹੜੀ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਅ, ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਲਈ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹ ਉਸ ਮੁਹਿੰਮ ਦੇ ਤਹਿਤ, ਕਿਉਂਕਿ ਪਹਿਲੋਂ ਡਿਮਾਰਕੇਸ਼ਨ ਹੋ ਜਾਵੇ ਵੀ ਕਿਹੜੇ-ਕਿਹੜੇ ਪਿੰਡਾਂ 'ਚ ਕਿਹੜੀ-ਕਿਹੜੀ ਚੀਜ਼ ਦਾ ਨੁਕਸਾਨ ਹੋਇਆ, ਕਿਸੇ ਦਾ ਘਰ ਡੈਮੇਜ ਹੋਇਆ, ਕਿਸੇ ਦਾ ਘਰ ਢੱਠ ਗਿਆ, ਕਿਸੇ ਦੀਆਂ ਫਸਲਾਂ ਅ, ਬਰਬਾਦ ਹੋਈਆਂ, ਸੜਕਾਂ ਟੁੱਟੀਆਂ ਨੇ, ਸੋ ਵਗੈਰਾ ਵਗੈਰਾ ਜੋ ਵੀ ਮਲਟੀ ਕਿਸਮ ਦੇ ਨੁਕਸਾਨ ਜਿਹੜੇ ਇਸ ਹੜ੍ਹਾਂ ਦੇ ਦੌਰਾਨ ਹੋਏ ਆ, ਉਹਦੀ ਭਰਪਾਈ ਦੇ ਲਈ ਅ, ਲਗਾਤਾਰ ਸਰਕਾਰ ਵੱਲੋਂ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ। ਸੋ ਅੱਜ ਅ, ਮੇਰੇ ਹਲਕਾ ਭੋਆ ਦੇ ਅੰਦਰ ਵਿਸ਼ੇਸ਼ ਤੌਰ ਤੇ ਜਾਂ ਸਮੁੱਚੇ ਜ਼ਿਲ੍ਹੇ ਦੇ ਵਿੱਚ ਜਿਹੜੀ ਜਿੱਥੇ ਕਿਤੇ ਵੀ ਨੁਕਸਾਨ ਹੋਇਆ, ਉਹਦੀ ਅ, ਭਰਪਾਈ ਦੇ ਲਈ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹ 'ਚ ਤੇਜ਼ੀ ਲਿਆਉਣ ਦੇ ਲਈ ਇੱਥੇ ਅਧਿਕਾਰੀ ਸਾਹਿਬਾਨਾਂ ਨਾਲ ਅੱਜ ਮੀਟਿੰਗ ਕੀਤੀ ਹੈ। ਮੇਰੇ ਨਾਲ ਸਾਡੇ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ ਔਰ ਅ, ਸਾਡੇ ਏਡੀਸੀ ਜਨਰਲ ਅਰਸ਼ਦੀਪ ਜੀ ਔਰ ਅ, ਸਾਡੇ ਪਵਨ ਜੀ ਔਰ ਤਹਿਸੀਲਦਾਰ ਮੈਡਮ ਲਗਾਤਾਰ ਜਿਨ੍ਹਾਂ ਨੇ ਅ, ਹੜ੍ਹਾਂ ਦੇ ਅੰਦਰ ਵੀ ਖਾਸੀ ਭੂਮਿਕਾ ਨਿਭਾਈ ਹੈ ਔਰ ਲੋਕਾਂ ਦੀ ਸੇਵਾ ਕੀਤੀ ਹੈ। ਸੋ ਅਸੀਂ ਫੈਸਲਾ ਕੀਤਾ ਕਿ ਅ, ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਵੀ ਥੱਲੇ ਡਿਊਟੀਆਂ ਲੱਗੀਆਂ ਨੇ, ਪਟਵਾਰੀ ਸਾਹਿਬਾਨਾਂ ਦੀਆਂ ਲੱਗੀਆਂ ਨੇ, ਕਾਨੂੰਗੋ ਦੀ ਲੱਗੀਆਂ ਨੇ, ਪੀਡਬਲਯੂਡੀ ਦੀਆਂ ਲੱਗੀਆਂ ਨੇ ਜਾਂ ਪੰਚਾਇਤਾਂ ਦੇ ਸੈਕਟਰੀਆਂ ਦੀ ਲੱਗੀਆਂ ਨੇ, ਵੀ ਉਹ ਟਾਈਮ ਬਾਉਂਡ ਕਰਕੇ ਉਹਨਾਂ ਨੂੰ ਜਿਹੜੀ ਉਹ ਅ, ਥੱਲੇ ਅ, ਨਿਸ਼ਾਨਦੇਹੀ ਹੋ ਜਾਵੇ, ਤਾਂ ਜੋ ਲੋਕਾਂ ਨੂੰ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਕਿਹਾ ਗਿਆ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਅ, ਨੁਕਸਾਨਾਂ ਦਾ, ਫਸਲਾਂ ਦੇ ਨੁਕਸਾਨਾਂ ਦਾ ਜਾਂ ਜੋ ਵੀ ਉਹਨਾਂ ਦਾ ਡੈਮੇਜ ਹੋਇਆ, ਉਹਦੀ ਅ, ਬਣਦੀ ਰਾਸ਼ੀ ਜਿਹੜੀ ਉਹਨਾਂ ਨੂੰ ਪਹੁੰਚ ਸਕੇ। ਸੋ ਇਹਦੇ ਲਈ ਅੱਜ ਵਿਚਾਰਾਂ ਕੀਤੀਆਂ ਨੇ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅ, ਲੋਕਾਂ ਨੂੰ ਵੀ ਅਪੀਲ ਕਰਦਾ ਵੀ ਅ, ਜੇ ਕਿਸੇ ਨੂੰ ਲੱਗੇ ਕਿ ਮੇਰਾ ਨੁਕਸਾਨ ਹੋਇਆ, ਮੇਰੇ ਕੋਲ ਕੋਈ ਅਧਿਕਾਰੀ, ਕੋਈ ਕਰਮਚਾਰੀ ਨਹੀਂ ਪੁੱਜਾ, ਤੇ ਉਹ ਅ, ਮੇਰੀ ਟੀਮ ਦੇ ਨਾਲ ਵੀ ਸਿੱਧਾ ਆ ਕੇ ਸੰਪਰਕ ਕਰ ਸਕਦਾ। ਅਸੀਂ ਹਰੇਕ ਅ, ਪਰਿਵਾਰ ਜਿਹੜਾ ਨੁਕਸਾਨਿਆ ਗਿਆ ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਪੱਖ ਤੋਂ, ਉਹਦੀ ਭਰਪਾਈ ਦੇ ਲਈ ਸਰਕਾਰ ਪੂਰੀ ਤਰ੍ਹਾਂ ਤਿਆਰ ਹੈ।